ਵੈਲਕਮ ਟੂ ਖੰਨਾ ਨਿਊਜ਼ ਲਾਈਵ ਮਛਵੜਾ ਸਾਹਿਬ ਦੇ ਕਹਾੜਾ ਰੋਡ ਤੇ ਬੀਤੀ ਰਾਤ ਚਾਰ ਦੁਕਾਨਾਂ ਵਿੱਚ ਚੋਰੀ ਹੋ ਗਈ ਅਤੇ ਚੋਰ ਦੁਕਾਨਾਂ ਦੇ ਗੱਲਿਆਂ ਵਿੱਚ ਪਈ ਨਕਦੀ ਲੈ ਕੇ ਚਲੇ ਗਏ ਪ੍ਰਾਪਤ ਜਾਣਕਾਰੀ ਅਨੁਸਾਰ ਕਹਾੜਾ ਰੋਡ ਤੇ ਸਥਿਤ ਹੇਅਰ ਡ੍ਰੈਸਰ ਕਨਫੈਸ਼ਨਰੀ ਅਤੇ ਰੇਡੀਅਮ ਟੇਪ ਲਗਾਉਣ ਵਾਲੀ ਦੁਕਾਨਾਂ ਵਿੱਚੋਂ ਚੋਰੀ ਕਰਕੇ ਫਰਾਰ ਹੋ ਗਏ ਹੇਅਰ ਡ੍ਰੈਸਰ ਦੀ ਦੁਕਾਨ ਕਰਦੇ ਕੁਲਦੀਪ ਰਾਮ ਨੇ ਦੱਸਿਆ ਕਿ ਅੱਜ ਸਵੇਰੇ ਜਦੋਂ ਉਸਨੇ ਦੁਕਾਨ ਖੋਲੀ ਤਾਂ ਉਸਦੀ ਦੁਕਾਨ ਦੇ ਨਾਲ ਲੱਗਦੀਆਂ ਤਿੰਨ ਦੁਕਾਨਾਂ ਦੇ ਸ਼ਟਰ ਵੀ ਤੋੜੇ ਹੋਏ ਸਨ ਜਦ ਕਿ ਇੱਕ ਦੁਕਾਨ ਦੀ ਕੰਦ ਨੂੰ ਪਿੱਛੋਂ ਪਾੜ ਪਾਇਆ ਹੋਇਆ ਸੀ ਇਹਨਾਂ ਚਾਰ ਦੁਕਾਨਾਂ ਤੇ ਚੋਰਾਂ ਨੇ ਕੋਈ ਸਮਾਨ ਤਾਂ ਚੋਰੀ ਨਹੀਂ ਕੀਤਾ ਪਰ ਦੁਕਾਨ ਦੇ ਅੰਦਰ ਗੱਲਿਆਂ ਵਿੱਚ ਪਿਆ ਕਰੀਬ 20 ਤੋਂ 25000 ਰੁਪਏ ਨਕਦੀ ਲੈ ਕੇ ਫਰਾਰ ਹੋ ਗਏ ਘਟਨਾ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ ਅਤੇ ਆਸ-ਪਾਸ ਦੇ ਸੀਸੀਟੀਵੀ ਕੈਮਰਾ ਦੀ ਜਾਂਚ ਕੀਤੀ ਜਾ ਰਹੀ ਹੈ ਭਾਈ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਭਾਈ ਮਨਿੰਦਰ ਸਿੰਘ ਆ ਆਪਣੀ ਕਨਫੈਕਸ਼ਨਰੀ ਦੀ ਦੁਕਾਨ ਸੀ ਭਾਈ ਜੀ ਇੱਕ ਸਾਲ ਤੋਂ ਅਸੀਂ ਕਰ ਰਹੇ ਹਾਂ ਜੀ ਇਹ ਗੱਲ ਵੀ ਉਸ ਮਾਮਲਾ ਦੀ ਹੋ ਰਹੀ ਹੈ। ਮਾਮਲਾ ਇਦਾਂ ਹੀ ਸਾਨੂੰ ਕਿਸੇ ਮਿੱਤਰ ਬਿੱਲੀ ਦਾ ਫੋਨ ਆਇਆ ਜੀ ਉਹ ਇੰਡਸਟਰੀ ਯਾਰੇ ਸੀਗੇ ਉਹਨਾਂ ਨੇ ਫੋਨ ਕੀਤਾ ਕਿ ਤੁਹਾਡੇ ਸ਼ਟਰ ਪੱਟੇ ਹੋਏ ਨੇ 숍 ਦੇ। ਤੋਂ ਅਸੀਂ ਜਦੋਂ 숍 ਤੇ ਆਏ ਆ ਜੀ ਅਸੀਂ ਦੇਖਿਆ ਵੀ ਸਾਡਾ ਦਾ ਸ਼ਟਰ ਪੱਟਿਆ ਹੀ ਪੱਟਿਆ ਸਾਡੇ ਨਾਲ ਦੀਆਂ ਦੁਕਾਨਾਂ ਦੇ ਵੀ ਸ਼ਟਰ ਪੱਟੇ ਹੋਏ ਆ। ਸਾਡੀਆਂ ਤਿੰਨ ਦੁਕਾਨਾਂ ਦਾ ਨੁਕਸਾਨ ਹੋਇਆ। ਚੌਥੀ ਦੁਕਾਨ ਤੇ ਵੀ ਟਰਾਈ ਕਰਦੇ ਸੀਗੇ ਉਹ। ਪਰ ਚੌਥੀ ਦਾ ਉਹਨਾਂ ਦੇ ਕੋਈ ਹੱਥ ਪੱਲੇ ਨਹੀਂ ਲੱਗਿਆ ਤਾਂ ਜਾਂ ਉਹਨਾਂ ਨੂੰ ਕੋਈ ਵਿੜਕਾ ਗਈ ਉਹ ਬੰਦੇ ਭੱਜ ਗਏ ਜੀ। ਲੋਕ ਵਗੈਰਾ ਤੋੜੇ ਹੋਏ ਨੇ ਜਾਂ ਸ਼ਟਰ ਇਹ ਸ਼ਟਰ ਪੱਟੇ ਹੋਏ ਆ ਜੀ ਲੋਕ ਨੂੰ ਟਰਾਈ ਨਹੀਂ ਕੀਤਾ ਉਹਨਾਂ ਨੇ ਜਾਨੀ ਕਿ ਉਹਨਾਂ ਕੋਲ ਟੂਲ ਵਗੈਰਾ ਸਾਰਾ ਕੁਝ ਸੀਗਾ ਜਿਹਦੇ ਨਾਲ ਉਹਨਾਂ ਦਾ ਕੁਝ ਕਰ ਸਕਣ ਉਹ ਜਾਨੀ ਕਿ ਐਕਸਪਰਟ ਬੰਦੇ ਦਾ ਕੰਮ ਲੱਗਦਾ ਜੀ ਕਿੰਨਾ ਕੁ ਨੁਕਸਾਨ ਹੋ ਗਿਆ ਨੁਕਸਾਨ ਅਦਰ ਜਿਹੜੀ ਸੇਵਿੰਗ ਪਈ ਹੁੰਦੀ ਆ ਬੰਦੇ ਕੋਲੇ ਮਤਲਬ ਕੈਸ਼ ਹੀ ਹੀ ਲੈ ਕੇ ਗਏ ਨੇ ਉਹ ਕੈਸ਼ ਤੋਂ ਇਲਾਵਾ ਕੁਝ ਨਹੀਂ ਨਿਕਤਨ ਕੀਤਾ ਉਹਨਾਂ ਨੇ ਜਾਨੀ ਕਿ 15-20 ਹਜ਼ਾਰ ਦਾ ਟੋਟਲ ਲਾਸ ਹੋ ਗਿਆ ਜੀ ਫੋਲਪਰਚਾਸ਼ਨ ਕੰਪਲੀਟ ਕਰਤੀ ਹਾਂਜੀ ਕੰਪਲੀਟ ਕਰਤੀ ਜੀ ਕੀ ਮੰਗਿਆ ਕਰਦੇ ਮੰਗ ਇਹ ਹੀ ਕਰਦੇ ਆਂ ਜੀ ਚੋਰਾ ਨੱਥ ਪਾਈ ਜਾਵੇ ਤੇ ਵੀ ਸਾਨੂੰ ਇਨਸਾਫ ਜਾਂ ਦਵਾਇਆ ਜਾਵੇ ਜੀ ਕੀ ਲੱਗਦਾ ਕਿਸੇ ਤੇ ਸ਼ੱਕ ਤਾਂ ਨਹੀਂ ਲੱਗਦਾ ਕੋਈ ਅਜਿਹਾ ਸ਼ੱਕ ਇਦਾਂ ਵੀ ਸ਼ਹਿਰ 'ਚ ਵੀ ਬਹੁਤ ਚੋਰੀਆਂ ਹੋ ਰਹੀਆਂ ਨੇ ਸਰ ਸਾਨੂੰ ਤਕਰੀਬਨ ਉਹੀ ਬੰਦਿਆਂ ਦੇ ਕੰਮ ਲੱਗਦੇ ਆ ਜਿਹੜੇ ਸ਼ਹਿਰ 'ਚ ਕਰ ਰਹੇ ਨੇ ਉਹਨਾਂ ਨੇ ਹੀ ਇੱਥੇ ਕੀਤਾ ਹੋ ਸਕਦਾ ਆ ਕੋਈ ਚੌਕੀਦਾਰ ਇੱਥੇ ਪਹਿਰੇਦਾਰ ਹੈਗਾ ਕੋਈ ਪਹਿਰੇਦਾਰ ਕੋਈ ਚੌਕੀਦਾਰ ਹੈ ਨਹੀਂ ਅਸੀਂ ਥੋੜਾ ਸ਼ਹਿਰ ਤੋਂ ਬਾਹਰ ਨਿਕਲ ਜੰਨੇ ਆ ਜੀ ਤੇ ਸੈਕਟਰ 8 ਸਕੂਲ ਦੇ ਪੁਆਇੰਟ ਤੋਂ ਥੋੜਾ ਅੱਗੇ ਆਈ ਹਾਂ ਜੀ ਕੋਈ ਜੀ ਕੀ ਨਾਮ ਹੈ ਤੁਹਾਡਾ ਰਹਿਣਾ ਕੁਲਦੀਪਰਾਮ ਜੀ ਆਹ ਕਿਹੜੀ ਜਗ੍ਹਾ ਤੇ ਰਹਿੰਦਾ ਹਾਂ ਮੱਛੀਵੜੇਂਦਰਾ ਕੋਲ ਨੀ ਕਿ ਦੁਕਾਨ ਕੋਲ ਕਿਹੜੀ ਜਗ੍ਹਾ ਤੇ ਰਹਿੰਦੇ ਹੋ ਦੁਕਾਨ ਕੋਲ ਰੌੜਾ ਮੱਛੀਵੜਾ ਹੀ ਆਪਣੇ హెয়ার ਸਲੂਨ ਹੈ ਜੀ ਕੀ ਗੱਲ ਹੋਈ ਸੀ ਕਿ ਤਰ੍ਹਾਂ ਹੋਇਆ ਇਹ ਸਭ ਇਹ ਵੀਰ ਜੀ ਮੈਂ ਸਵੇਰੇ ਗਰਾਊਂਡ ਦੇ ਵਿੱਚ ਸੀਗਾ ਮੈਨੂੰ ਅਚਾਨਕ ਬੜੇ ਮਿੱਤਰ ਦਾ ਆਇਆ ਮੇਰੇ ਕੋਲ ਉਹਨੇ ਦੱਸਿਆ ਵੀ ਤੁਹਾਡੀ ਦੁਕਾਨ ਦੇ ਸ਼ਟਰ ਪੱਟੇ ਹੋਏ ਨੇ ਤੇ ਜਦ ਅਸੀਂ ਆ ਕੇ ਦੇਖਿਆ ਤਾਂ ਤਿੰਨ ਦੁਕਾਨਾਂ ਦੇ ਸ਼ਟਰ ਪੱਟੇ ਹੋਏ ਸੀਗੇ ਇੱਕ ਦੁਕਾਨ ਦੇ ਵਿੱਚੋਂ ਮੋਗਾ ਕੱਢ ਕੇ ਸਮਾਨ ਕੱਢਿਆ ਹੋਇਆ ਸੀਗਾ ਕਿੰਨਾ ਕ ਨੁਕਸਾਨ ਹੋਇਆ ਬਾਈ ਜੀ ਕਿਹੜੀ ਕਿਹੜੀ ਈ ਚੀਜ਼ ਲੈ ਕੇ ਗਏ ਨੁਕਸਾਨ ਹੈ ਬਾਈ ਜੀ ਗੱਲੇ ਦੇ ਵਿੱਚ ਰੱਖੇ ਹੋਏ ਸੀਗੇ ਪੈਸੇ ਜੀ ਅਜਿਹਾ ਬਿੱਲ ਬੁੱਲ ਭਰਉਣ ਦੇ ਲਈ ਰੱਖੇ ਹੋਏ ਸੀਗੇ ਯਾਨੀ ਕਿ 6000 ਮੇਰੇ ਗੱਲੇ ਦੇ ਵਿੱਚ ਸੀਗਾ ਤੇ ਇਹਨਾਂ ਵੀ ਰੋਣਾਂ ਦੇ ਗੱਲੇ ਦੇ ਵਿੱਚ ਵੀ ਗੱਲੇ ਹੀ ਫੋਲ ਕੇ ਲੱਗੇ ਹੋਏ ਸਾਰਾ ਸਮਾਨ 15-20 ਹਜ਼ਾਰ ਸਾਰੀਆਂ ਦੁਕਾਨਾਂ ਦੇ ਗੱਲੇ ਹੀ ਫੋਲ ਨੇ ਹਾਂਜੀ ਗੱਲੇ ਹੀ ਫੋਲ ਹੋਏ ਸੀਗੇ ਕੋਈ ਹੋਰ ਸਮਾਨ ਹੋਰ ਸਮਾਨ ਨਹੀਂ ਜੀ ਕੋਈ ਚੱਕ ਹੋਇਆ ਜੀ 15-20000 ਦਾ ਟੋਟਲ ਨੁਕਸਾਨ ਹੋਇਆ ਜੀ ਕਿੰਨੇ ਕ ਵਜੇ ਦੀ ਘਟਨਾ ਲੱਗਦੀ ਕੋਈ ਕੈਮਰੇ ਜਾਂ ਸੀਸੀਟੀਵੀ ਲੱਗੇ ਹੋਏ ਤਕਰੀਬਨ ਮੇਰੇ 10 ਵਜੇ ਤੱਕ ਮੈਂ ਉਹ ਕੰਮ ਕਰਕੇ ਗਿਆ ਜੀ ਰੈਸਟਮਰ ਦਾ ਤੇ ਉਸ ਤੋਂ ਬਾਅਦ ਦੀ ਗੱਲ ਆ ਜੀ ਤੇ 12:00 ਵਜੇ ਦੀ ਗੇਟ ਦੀ ਗੱਲ ਲੱਗਦੀ ਕੋਈ ਕੈਮਰੇ ਵਗੈਰਾ ਲੱਗੇ ਹੋਏ ਤੁਹਾਡੇ ਕੈਮਰੇ ਅਸੀਂ ਚੈੱਕ ਕੀਤੇ ਸੀਗੇ ਜਿਮ ਵਾਲੇ ਫੋਕਸ ਜਿਮ ਦੇ ਵੀ ਸਖਰਾਂ ਨੇ ਚੱਕ ਕੀ ਆਂਦੇ ਜੀ ਯਾਨੀ ਕਿ ਤਿੰਨ ਚਾਰ ਚੀਜ਼ਾਂ ਲੰਘੀਆਂ 12:00 ਵਜੇ ਤੇ ਗੇਟ ਮੋਟਰਸਾਂ ਤੇ ਲੰਗੇ ਹੋਏ ਨੇ ਜੀ ਉਸ ਤੇ ਹੀ ਸ਼ੱਕ ਦੇ ਆਧਾਰ ਤੇ ਆ ਰਿਹਾ ਜ ਹਾਂਜੀ ਪੁਲਿਸ ਕਾਪੜਾ ਵੀ ਕੀਤੀ ਜੀ ਤੇ ਫੋਨ ਵੀ ਕਰਤਾ 112 ਤੇ ਜੀ ਤੇ ਐਸੀ ਉਹ ਕੰਪਲੀਟ ਵੀ ਕੀਤੀ ਕੀ ਕਹਿੰਦਾ ਪੁਲਿਸ ਤੋਂ ਸਰ ਉਹ ਕਹਿੰਦੇ ਤੁਸੀਂ ਕੰਪਲੀਟ ਦਰਜ ਕਰਾ ਦਿਓ ਫੋਟੋਆਂ ਵਗੈਰਾ ਚੈੱਕ ਕਰਵਾ ਦਿਆਂਗੇ ਤੇ ਕਾਰਵਾਈ ਕਰਾਂਗੇ ਦੇ ਕੀ ਮੰਗ ਕਰਦੇ ਹੋ ਮੰਗ ਤਾਂ ਵੀਰ ਜੀ ਇਹੀ ਐਸੀ ਐਡਾ ਗਰੀਬ ਆਂਦੇ ਜੀ ਵੇ ਸਾਡਾ ਨੁਕਸਾਨ ਜਿਹੜਾ ਹੋਇਆ ਵਾ ਉਹ ਸਾਨੂੰ ਮੁਆਜਰ ਦਿੱਤਾ ਜਾਵੇ ਇੱਥੇ ਵੀ ਬਹੁਤ ਚੋਰੀਆਂ ਹੋ ਰਹੀਆਂ ਪੱਤਰਕਾਰ ਭੂਸ਼ਣ ਮੰਸਲ ਦੀ ਖਾਸ ਰਿਪੋਰਟ